ਮਿੱਤਰ ਪਿਆਰਿਓ, ਆਪ ਜੀ ਦਾ ਇਸ ਵੀਡੀਓ ਵਿੱਚ ਬਹੁਤ-ਬਹੁਤ ਸਵਾਗਤ। ਉਮੀਦ ਕਰਦਾ ਹਾਂ ਕਿ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਏਗੀ। ਅਗਰ ਇਹ ਵੀਡੀਓ ਤੁਹਾਨੂੰ ਪਸੰਦ ਆਏ ਤੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਕੁੰਡਾ ਚੁਰਾਹਾ ਗੁਰਦੁਆਰਾ ਸਾਹਿਬ, "ਗੁਰੂ ਕੀ ਸੰਗਤ" ਗੁਰਦੁਆਰਾ ਸਾਹਿਬ ਦਾ ਜਿਹੜਾ ਇਹ ਨਾਂ ਦਿੱਤਾ ਗਿਆ। ਸੋ ਅੱਜ ਤਸਵੀਰਾਂ ਆਪ ਜੀ ਨੂੰ ਦਿਖਾ ਰਿਹਾ ਹਾਂ ਕਿ ਗੁਰਦੁਆਰਾ "ਗੁਰੂ ਕੀ ਸੰਗਤ" ਜਿਹੜੀ ਆਪ ਬਿਲਡਿੰਗ ਤੁਸੀਂ ਦੇਖ ਰਹੇ ਜੇ, ਇਸ ਬਿਲਡਿੰਗ ਦੇ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਿਰਾਜਮਾਨ ਕੀਤਾ ਗਿਆ। ਸੋ ਸਭ ਤੋਂ ਪਹਿਲਾਂ ਆਪ ਜੀ ਨੂੰ ਦਿਖਾਉਂਦੇ ਹਾਂ ਬਿਲਡਿੰਗ ਦੀਆਂ ਆਹ ਜਿਹੜੀਆਂ ਸੀੜ੍ਹੀਆਂ, ਜਿੱਥੋਂ ਆਪਾਂ ਚੜ੍ਹ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਕਰਨੀ ਹੈ। ਇਹ ਫਸਟ ਫਲੋਰ ਦੀ ਬਿਲਡਿੰਗ ਆ, ਜਿੱਥੇ ਦੀਆਂ ਅੱਜ ਮੈਂ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਿਹਾ। ਤਸਵੀਰਾਂ ਵਿੱਚ ਸਭ ਤੋਂ ਪਹਿਲਾਂ ਹੁਣ ਆਪਾਂ ਵੇਖ ਰਹੇ ਜੇ ਤੁਸੀਂ, ਤੁਹਾਡੇ ਸਾਹਮਣੇ ਗੁਰਦੁਆਰੇ ਸਾਹਿਬ ਦਾ ਮੁੱਖਿਆ ਗੇਟ ਜਿਹੜਾ ਹੈ ਉਹ ਸਾਹਮਣੇ ਆ ਗਿਆ। ਕਿੰਨਾ ਖੂਬਸੂਰਤ ਤਰੀਕੇ ਨਾਲ ਸੰਗਤ ਵੱਲੋਂ ਤਿਆਰ ਕੀਤਾ ਗਿਆ। ਸੋ ਹੁਣ ਆ ਜਾਂਦੀਆਂ ਅੰਦਰ ਦੀਆਂ ਤਸਵੀਰਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿਰਾਜਮਾਨ ਹੋ ਚੁੱਕੇ ਨੇ। ਇਸ ਵਕਤ ਜਿਹੜਾ ਇਹ ਪਾਠ ਚੱਲ ਰਿਹਾ। ਇਲਾਕੇ ਦੀ ਜਿਹੜੀ ਸੰਗਤ ਆ, ਇਸ ਵਕਤ ਗੁਰਦੁਆਰਾ ਸਾਹਿਬ ਦੇ ਵਿੱਚ ਵਿਰਾਜਮਾਨ ਆ। ਪਾਠ ਜਿਹੜਾ ਇਹ ਸੰਗਤ ਵੱਲੋਂ ਸਰਵਣ ਕੀਤਾ ਜਾ ਰਿਹਾ। ਸੋ ਮੈਂ ਆਪ ਜੀ ਨੂੰ ਇਸ ਵੀਡੀਓ ਰਾਹੀਂ ਗੁਰਦੁਆਰੇ ਸਾਹਿਬ ਦੀਆਂ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਏ, ਉਹ ਤੁਹਾਨੂੰ ਦਿਖਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗਾ ਕਿ ਕਿਸ ਤਰੀਕੇ ਨਾਲ ਇੱਥੋਂ ਦੀ ਇਲਾਕੇ ਨਿਵਾਸੀ ਜਿਹੜੀ ਸੰਗਤ ਹੈ, ਕੁੰਡਾ ਚੁਰਾਹਾ ਦੇ ਖੇਤਰ ਦੀ ਜਿਹੜੀ ਸੰਗਤ ਆ, ਉਹਨਾਂ ਨੇ ਗੁਰਦੁਆਰੇ ਸਾਹਿਬ ਨੂੰ ਕਿੰਨੀ ਖੂਬਸੂਰਤੀ ਦੇ ਨਾਲ ਤਿਆਰ ਕੀਤਾ। ਦੱਸ ਦਈਏ, ਇਸ ਗੁਰਦੁਆਰਾ ਸਾਹਿਬ ਨੂੰ ਤਿਆਰ ਕਰਨ ਦੇ ਵਿੱਚ ਲਗਭਗ 10 ਤੋਂ 12 ਸਾਲ ਦਾ ਸਮਾਂ ਲੱਗ ਗਿਆ। ਅੱਜ 3 ਤਰੀਕ ਯਾਨੀ 3 ਸਤੰਬਰ ਨੂੰ ਗੁਰਦੁਆਰਾ ਸਾਹਿਬ "ਗੁਰੂ ਕੀ ਸੰਗਤ" ਜਿਹੜੀ ਬਿਲਡਿੰਗ ਬਣੀ ਹੈ ਨਵੀਂ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅੱਜ ਵਿਰਾਜਮਾਨ ਕੀਤਾ ਗਿਆ। ਤੋ ਅੱਜ ਇੱਥੇ ਅਖੰਡ ਪਾਠ ਸਾਹਿਬ ਜਿਹੜੇ ਆ, ਉਹ ਰਖਵਾਏ ਗਏ ਨੇ, ਸ਼ੁਰੂ ਕੀਤੇ ਗਏ ਨੇ ਤੇ ਜਿਹੜੇ ਪਾਠ ਸ਼ੁਰੂ ਕੀਤਾ ਗਿਆ, ਉਹਨਾਂ ਦਾ ਜਿਹੜਾ ਭੋਗ ਆ 5 ਸਤੰਬਰ ਨੂੰ ਪਵੇਗਾ। ਸੋ ਇੱਥੋਂ ਜਿਹੜੀ ਸੰਗਤ ਆ, ਕਾਫੀ ਵੱਡੀ ਸੰਖਿਆ ਦੇ ਵਿੱਚ ਪਹੁੰਚਣ ਦੀ ਉਮੀਦ ਜਿਹੜੀ ਆ ਬਣੀ ਹੋਈ ਆ। ਤੋ ਅੱਜ ਹੁਣ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣਾ ਵੀ ਇੱਥੋਂ ਦੀ ਸੰਗਤ ਨੇ ਗੁਰਦੁਆਰਾ ਸਾਹਿਬ ਨੂੰ ਕਿੰਨੀ ਖੂਬਸੂਰਤੀ ਨਾਲ ਸਜਾਇਆ। ਆਹ ਤਸਵੀਰਾਂ ਤੁਸੀਂ ਦੇਖ ਰਹੇ ਜੇ, ਟੋਟਲ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪੱਥਰ ਦੇ ਨਾਲ ਜਿਹੜਾ ਇਹ ਕੰਮ ਕੀਤਾ ਗਿਆ ਔਰ ਖੂਬਸੂਰਤੀ ਤਰੀਕੇ ਨਾਲ ਸਜਾਇਆ ਗਿਆ। ਇਸ ਅਗਰ ਏਰੀਆ ਦੀ ਗੱਲ ਕਰੀਏ ਤਾਂ ਲਗਭਗ 4000 ਸਕੁਅਰ ਫੁੱਟ ਏਰੀਆ ਜਿਹੜਾ ਹੈ ਇਹ ਤਿਆਰ ਕੀਤਾ ਗਿਆ। ਤੇ ਬਹੁਤ ਹੀ ਖੂਬਸੂਰਤੀ ਨਾਲ ਇਸ ਗੁਰਦੁਆਰੇ ਸਾਹਿਬ ਨੂੰ ਡਿਜ਼ਾਈਨ ਕੀਤਾ ਗਿਆ। ਬਹੁਤ ਹੀ ਖੂਬਸੂਰਤੀ ਦੇ ਨਾਲ ਇੱਥੋਂ ਦੀ ਸੰਗਤ ਨੇ ਆਪਣਾ ਦਸਵੰਧ ਪਾ ਕੇ, ਹਿੱਸਾ ਦੇ ਕੇ ਇੱਥੇ ਜਿਹੜਾ ਗੁਰਦੁਆਰੇ ਸਾਹਿਬ ਨੂੰ ਕੰਪਲੀਟ ਕਰਵਾਇਆ। ਸੋ ਹੁਣ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ ਕਿ ਜਿਹੜਾ ਮਹਾਰਾਜ ਉੱਤੇ ਲੈ ਕੇ ਗਏ ਸੀ, ਉਸ ਤੋਂ ਬਾਅਦ ਅਰਦਾਸ ਦਾ ਜਿਹੜਾ ਕਾਰਜਕ੍ਰਮ ਚੱਲ ਰਿਹਾ। ਸੋ ਤਸਵੀਰਾਂ ਰਾਹੀਂ ਤੁਹਾਨੂੰ ਸਾਰੀਆਂ ਚੀਜ਼ਾਂ ਵਿਖਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਆਪ ਜੀ ਵੇਖੋ, ਕਿਸ ਤਰੀਕੇ ਨਾਲ ਇੱਥੋਂ ਦੀ ਸੰਗਤ ਨੇ ਕਿੰਨੀ ਖੂਬਸੂਰਤੀ ਦੇ ਨਾਲ ਗੁਰੂ ਘਰ ਨੂੰ ਤਿਆਰ ਕੀਤਾ। ਤੇ ਮੈਂ ਆਪ ਜੀ ਨੂੰ ਦੱਸ ਦੇਵਾਂ ਗੁਰਦੁਆਰਾ ਨਨਕਾਣਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਸੂਬਾ ਸਿੰਘ ਜੀ, ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਔਰ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਬੈਂਡ ਵਾਜਿਆਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅੱਜ ਨਵੀਂ ਬਿਲਡਿੰਗ ਦੇ ਵਿੱਚ ਇੱਥੋਂ ਦੀ ਸੰਗਤ ਨੇ ਜਿਹੜਾ ਬਿਰਾਜਮਾਨ ਕੀਤਾ ਔਰ ਅੱਜ ਅਖੰਡ ਪਾਠ ਸਾਹਿਬ ਜਿਹੜੇ ਆ ਸ਼ੁਰੂ ਹੋ ਚੁੱਕੇ ਨੇ। ਆਉਣ ਵਾਲੀ 5 ਤਰੀਕ ਨੂੰ ਇਸ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਪੈਣਗੇ। ਇੱਥੋਂ ਦੇ ਇਲਾਕੇ ਨਿਵਾਸੀ ਦੀਆਂ ਸੰਗਤਾਂ ਨੂੰ ਕਮੇਟੀ ਵੱਲੋਂ ਅਪੀਲ ਕੀਤੀ ਗਈ ਆ ਕਿ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸੰਗਤ ਜਿਹੜੀ ਆ 5 ਤਰੀਕ ਨੂੰ ਗੁਰਦੁਆਰਾ ਸਾਹਿਬ ਪਹੁੰਚ ਕੇ ਗੁਰੂ ਸਾਹਿਬ ਦੇ ਚਰਨਾਂ ਦਾ ਜਿਹੜਾ ਏ ਉਹ ਪਾਠ ਸਰਵਣ ਕਰਨ ਤੇ ਆਪਣੇ ਜੀਵਨ ਸਫਲ ਕਰਨ ਜੀ। ਵੀਡੀਓ ਆਪ ਜੀ ਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਫਿਲਹਾਲ ਵੀਡੀਓ ਦੇ ਨਾਲ ਬਣੇ ਰਹੋ। ਬਹੁਤ ਬਹੁਤ ਧੰਨਵਾਦ ਜੀ।